ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਪਾਲੇ ਜਲਾਲਪੁਰੀਏ ਬਾਰੇ। ਪਾਲੇ ਜਲਾਲਪੁਰੀ ਨੇ ਲਾਈਵ ਹੋ ਕੇ ਦੱਸਿਆ ਕਿ ਅਗਲਾ ਮੈਚ ਕਿੱਥੇ ਖੇਡੇਗਾ ਤੇ ਕਿਹੜੀ ਟੀਮ ਵੱਲੋਂ ਖੇਡੇਗਾ।
ਹਾਂਜੀ ਦੋਸਤੋ, ਤੁਹਾਨੂੰ ਇਹ ਦੁੱਲੇ ਚੱਠੇ ਗੋਬਿੰਦਪੁਰੇ ਦੀਆਂ ਕਬੱਡੀਆਂ ਕਿਵੇਂ ਲੱਗੀਆਂ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸੁਣਨਾ ਪਾਲੇ ਜਲਾਲਪੁਰੀ ਨੇ ਕੀ ਦੱਸਿਆ ਇਸ ਵੀਡੀਓ ਬਾਰੇ।
ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਦਾ ਆਈਕਨ ਦਬਾ ਲੈਣਾ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।
ਦੋਸਤੋ, ਇੱਕ ਤਰੀਕ ਨੂੰ, ਇੱਕ ਜਾਣੀ ਕਿ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਹਾਲ ਵਿਖੇ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਅੱਠ ਆਲ ਓਪਨ ਦੀਆਂ ਕਬੱਡੀਆਂ ਕ- ਕਬੱਡੀ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਦੋ ਲੱਖ, ਦੂਜਾ ਇਨਾਮ ਡੇਢ ਲੱਖ, ਬੈਸਟਾਂ ਨੂੰ ਇੱਕ ਇੱਕ ਲੱਖ ਦਿੱਤਾ ਜਾਵੇਗਾ। ਸੁਣੋ ਦੋਸਤੋ, ਪਾਲੇ ਨੇ ਕੀ ਕਿਹਾ ਇਸ ਕੱਪ ਬਾਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ Palajalalpur. ਇੱਕ ਫਰਵਰੀ ਦੋ ਹਜ਼ਾਰ ਚੌਵੀ, ਪਿੰਡ ਸਿਹਾਲ, ਜ਼ਿਲ੍ਹਾ ਸੰਗਰੂਰ, ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਹੋਣਗੇ ਤੇ ਆਪਣੀ ਟੀਮ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲ ਨੂੰ ਵੀ ਪਹੁੰਚ ਰਹੀ ਤੇ ਆਪਾਂ ਵੀ ਪਹੁੰਚ ਰਹੇ ਹਾਂ। ਡਾਕਟਰ ਮੱਗਰ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਜੀ, ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਜੀ।
ਹਾਂਜੀ ਦੋਸਤੋ, ਕੌਣ ਕੌਣ ਵੇਟ ਕਰ ਰਿਹਾ ਸੀ ਪਾਲੇ ਜਲਾਲਪੁਰੀਏ ਦੇ ਖੇਡਣ ਦੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਆਪਣੀ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਨਾਲ ਹੀ ਬੈਲ ਦਾ ਆਈਕਨ ਦਬਾ ਦੇਣਾ। ਧੰਨਵਾਦ ਦੋਸਤੋ।